ਬਾਈ ਜੀ, ਮੈਂ ਤੁਹਾਨੂੰ ਸੁਣਾਉਣਾ ਗੱਲ। ਮੈਂ ਜਾਣਾ ਸੀ ਏਮਜ ਹਸਪੀਟਲ ਬਠਿੰਡਾ ਅਤੇ ਮੈਂ ਕਿਹਾ ਵੀ ਮੈਂ ਜਾਂਦਾ ਗਾ। ਮੈਂ ਘਰੋਂ ਗੱਡੀ ਕੱਢੀ ਅਤੇ ਜਦੋਂ ਜਾਣ ਲੱਗਿਆ ਅਤੇ ਇਹ ਮੇਰੇ ਨਾਲ ਬੈਠ ਗਈ। ਮੈਨੂੰ ਕਹਿੰਦੀ ਵੀ ਮੈਂ ਨਾਲ ਜਾਊਂਗੀ। ਮੈਂ ਕਿਹਾ ਵੀ ਕੀ ਗੱਲ ਹੈ, ਮੈਂ ਦਵਾਈ ਲਿਆਊਂਗਾ। ਅਤੇ ਮੈਨੂੰ ਕਹਿੰਦੀ ਮੈਂ ਫੇਰ ਦੱਸੂੰਗੀ। ਮੈਂ ਕਿਹਾ ਚਲੋ, ਮੈਂ ਹੁਣ ਔਨਲਾਈਨ ਪੁੱਛ ਰਿਹਾ ਹੈਗਾ ਹੈ ਨਾ, ਵੀ ਚਲੋ ਆਫ ਕੈਮਰਾ ਗੱਲ ਹੋਰ ਸੀ। ਦੱਸੋ ਬਈ ਕਿਉਂ ਗਏ ਸੀ?
ਮੈਂ ਚਾਅ ਨੂੰ ਨਹੀਂ ਗਈ, ਮੈਂ ਉਹ ਤਾਂ ਗਈ ਸੀ, ਜਿਵੇਂ ਮੇਰੀ ਗੱਲ ਸੁਣੋ, ਉਹ ਸੌਂਗ ਹੈ ਇੱਕ ਹਨਾ, ਵੀ ਦੁੱਖ ਸੁੱਖ ਇਕੱਠੇ ਹੀ ਵੇਖਾਂਗੇ।
ਹਾਂ। ਹੂੰ।
ਉਹ ਗੀਤ ਇਕੱਲਾ ਸਿਰਫ ਇਹ ਨਹੀਂ ਹੈਗਾ ਵੀ ਆਪਾਂ ਉਹਦੇ 'ਤੇ ਰੀਲਾਂ ਹੀ ਬਣਾਉਣੀਆਂ। ਉਹ 'ਤੇ ਜੇ ਸਹੀ ਆਪਾਂ ਅਸਰ ਕਰੀਏ ਤਾਂ ਮੇਰੀ ਗੱਲ ਸੁਣੋ ਵੀ ਇਹ ਹੁੰਦਾ ਵੀ ਜਦੋਂ ਆਪਾਂ ਜਿਹੜੇ ਹੁਣ ਆਪਾਂ ਜੀਵਨ ਸਾਥੀ ਹੁੰਦੇ ਹਾਂ, ਤਾਂ ਉਹਦੇ ਵਿੱਚ ਸੁੱਖ ਹੈ ਤਾਂ ਵੀ ਇਕੱਠਿਆਂ ਨੇ ਵੇਖਣਾ, ਜੇ ਦੁੱਖ ਹੈ ਤਾਂ ਵੀ ਇਕੱਠਿਆਂ ਨੇ ਵੇਖਣਾ। ਕਿਉਂ ਉਹ ਵੰਡਾਇਆ ਜਾਂਦਾ। ਕਹਿੰਦੇ ਹੁੰਦੇ ਨਾ, ਜਦੋਂ ਜੀਵਨ ਸਾਥੀ ਨਾਲ ਹੋਵੇ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹ ਜੇ ਤੇ ਇਹ ਕਹਿ ਦੇ, ਹੱਲਾਸ਼ੇਰੀ ਦੇ ਦੇ ਵੀ ਮੈਂ ਤੇਰੇ ਨਾਲ ਐ, ਤਾਂ ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ। ਜੇ ਬਿਮਾਰ ਬੰਦਾ ਨਾ, ਤਾਂ ਉਹਨੂੰ ਪੰਜਾਹ ਪਰਸੈਂਟ ਨਾ ਇੱਕ ਜਦੋਂ ਆਪਾਂ ਇਹ ਕਹਿੰਦੇ ਨੇ ਵੀ ਮੈਂ ਤੇਰੇ ਨਾਲ ਐ, ਤਾਂ ਉਹਦੇ ਨਾਲ ਬੰਦਾ ਠੀਕ ਹੋ ਜਾਂਦਾ। ਤਾਂ ਉਹ ਫਿਰ ਮੇਰੀ ਗੱਲ ਸੁਣੋ, ਜੇ ਮੈਂ ਨਾ ਜਾਊਂ ਤਾਂ ਹੋਰ ਕੌਣ ਜਾਊ?
ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ। ਨਹੀਂ, ਪਤਨੀ ਤਾਂ ਮੇਰੀ ਗੱਲ ਸੁਣੋ, ਪਤਨੀ ਨੂੰ ਇੱਕ ਬਸ ਵਿਚਾਰੀਆਂ ਨੂੰ ਉਹੀ ਜੇ ਚੱਲ ਸੂਟ ਵੀ ਫਿਰ ਉਹ ਕਿੱਥੋਂ ਲੈਣ ਹਨਾ, ਸੂਟਾਂ ਦੇ ਉਸ ਤੇ ਐਂ ਕਰ ਰੱਖਿਆ ਹੈਗਾ ਵੀ ਇਹ ਤਾਂ ਪਤਾ ਨਹੀਂ ਬਸ ਇੱਕ ਸੂਟਾਂ ਦੀਆਂ ਮਾਰੀਆਂ ਐ ਕਰਦੇ। ਨਹੀਂ, ਮੈਂ ਕਹਿੰਦੀ ਹਾਂ ਵੀ ਜਿੰਨਾ ਪਤਨੀ ਸਾਥ ਨਿਭਾਉਂਦੀ ਹੈ, ਹੈਂ, ਓਨਾ ਕੋਈ ਨਹੀਂ ਸਾਥ ਨਿਭਾਉਂਦਾ।
ਨਹੀਂ, ਮੈਂ ਤਾਂ ਕਿਤੇ ਨਹੀਂ ਆਖਿਆ ਸੂਟਾਂ ਦੀਆਂ ਭੁੱਖੀਆਂ। ਨਹੀਂ, ਉਹਨਾਂ ਦਾ ਕੋਈ ਸਾਥ ਨਹੀਂ ਨਿਭਾਉਂਦਾ ਵੀ, ਪਰ ਮੈਂ ਮੈਂ ਮੇਰੀ ਗੱਲ ਸੁਣੋ, ਆਪਾਂ ਨੂੰ ਪੰਦਰਾਂ ਸਾਲ ਹੋ ਗਏ ਮੈਰਿਜ ਦੀ।
ਹਾਂ, ਪਤਨੀ ਦਾ ਪਤੀ।
ਤੁਸੀਂ ਐਂ ਦੱਸੋ ਵੀ ਕਿਤੇ ਵੀ ਮੈਂ ਸੂਟ ਦੀ ਗੱਲ ਤੋਂ ਵੀ ਕਰੀਏ, ਇਹ ਤਾਂ ਮੈਂ ਕਰਦਾ ਹੀ ਨਹੀਂ ਗਾ ਜੀ।
ਨਾ ਨਾ, ਇਹ ਤਾਂ ਚਲੋ ਹੁਣ ਆਪਣਾ ਹੁਣ ਜ਼ਿੰਦਗੀ 'ਚ ਆਪਾਂ ਹੁਣ ਸੂਟ ਵੀ ਪਾਵਾਂਗੇ, ਖਾਵਾਂਗੇ ਵੀ, ਪੀਵਾਂਗੇ ਵੀ ਹਨਾ, ਉਹ ਤਾਂ ਆਪਣਾ ਰੂਟੀਨ ਦੇ ਵਿੱਚ ਆ ਗਈਆਂ ਚੀਜ਼ਾਂ। ਪਰ ਜਿਹੜਾ ਜੇ ਪਤੀ, ਮੇਰੀ ਗੱਲ ਸੁਣੋ, ਨਹੀਂ ਉਹ ਤਾਂ ਛੱਡੋ।
ਹਾਂ, ਵਿੱਚ ਵਿੱਚ ਘਰ ਇਹ ਜਿਹੇ ਵਿੱਚ ਵਿੱਚ ਹੈਗੇ ਇਹੋ ਜਿਹੇ ਘਰ ਵੀ ਪੇਕਿਆਂ ਤੋਂ ਹੀ ਲਿਆ ਤੂੰ ਹੈ ਨਾ, ਉਹ ਤਾਂ ਬਾਈ ਜੀ ਬੇਬੁਨਿਆਦ ਗੱਲਾਂ। ਜਦੋਂ ਕੰਮ ਇੱਥੇ ਕਰਨਾ ਆਪਣੇ ਘਰੇ ਤਾਂ ਫਿਰ ਬਾਈ ਇਹ ਇੱਥੋਂ ਹੀ ਪਾਉਣਗੀਆਂ, ਇੱਥੋਂ ਹੀ ਸਾਰਾ ਕੁਛ ਕਰਨਗੀਆਂ, ਠੀਕ ਹੈ ਨਾ। ਅਤੇ ਇਹ ਤਾਂ ਐਵੇਂ ਲੋਕ ਬੇਕਾਰ ਜਿਹੇ ਹੁੰਦੇ, ਕੱਪੜੇ ਪਿੱਛੇ ਮਾੜਾ ਮੋਟਾ ਕਹਾਉਣਾ ਤਾਂ। ਅਤੇ ਵੇਖੋ ਜੀ, ਜਿੱਥੇ ਕੰਮ ਕਰਨਾ ਉੱਥੇ ਹੀ ਪਾਉਣਾ, ਉੱਥੇ ਹੀ ਖਾਣਾ, ਉੱਥੇ ਹੀ ਰਹਿਣਾ, ਠੀਕ ਹੈ। ਅਤੇ ਉਹਦੇ 'ਚੋਂ ਜਦੋਂ ਆਪਾਂ ਕੱਪੜੇ ਦਾ ਇਹਨਾਂ ਨੂੰ ਕਹਿ ਤਾ ਵੀ ਤੁਹਾਨੂੰ ਕੱਪੜੇ ਤਾਂ ਇਸ ਘਰ 'ਚੋਂ ਨਹੀਂ ਮਿਲਣੇ, ਅਤੇ ਬਾਈ ਜੀ ਤੁਸੀਂ ਸਹੀ ਸੋਚ ਕੇ ਦੇਖੋ ਵੀ ਉਹ ਕੁੜੀ ਦੇ ਦਿਲ 'ਤੇ ਕੀ ਬੀਤੂਗੀ ਵੀ ਮੈਂ ਕੱਪੜਿਆਂ ਜੋਗਰੀ ਵੀ, ਮੈਂ ਤੜਕੇ ਤੋਂ ਉੱਠ ਕੇ ਸ਼ਾਮ ਤੱਕ ਸਾਰੇ ਕੰਮ ਕਰਦੀ ਇਹਨਾਂ ਦੇ ਘਰ ਦੇ, ਅਤੇ ਜਦੋਂ ਮੈਂ ਕੱਪੜੇ ਪੁੱਛਦੀ ਹਾਂ ਕਹਿ ਦਿੰਦੀ ਹੈ ਪੇਕਿਆਂ ਤੋਂ ਲਿਆਓ। ਯਾਰ ਆਪਾਂ ਕੱਪੜੇ ਜੋਗਰੇ ਵੀ ਨਹੀਂ ਗੇ। ਨਹੀਂ, ਇਹ ਮੈਟਰ ਨਹੀਂ ਕਰਦੀਆਂ ਇਹ ਜਿਹੀਆਂ ਗੱਲਾਂ। ਚਲੋ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਕਿਸੇ 'ਤੇ ਡਿਪੈਂਡ ਨਾ ਰੱਖੋ, ਕੌਣ ਕੀ ਦੇ ਦੂਗਾ, ਉਹ ਮਾਲਕ ਤੋਂ ਮੰਗੋ।
ਬਾਬੇ ਨਾਨਕ ਤੋਂ ਮੰਗੋ ਜਿਹੜਾ ਦੇ ਕੇ ਮੁੜ ਕੇ ਮੰਗੇ ਨਾ, ਤੇ ਉਹ ਤੋਂ ਕੀ ਮੰਗਣਾ ਜਿਹੜਾ ਬੰਦਾ ਸੁਣਾ ਦੇ ਕੱਲ੍ਹ ਨੂੰ। ਸਹੀ ਗੱਲ ਹੈ ਨਾ?
ਸਹੀ ਗੱਲ ਹੈ। ਨਹੀਂ ਬਾਕੀ ਪਤਾ ਨਹੀਂ ਉਹ ਭੈਣਾਂ ਕਿਵੇਂ ਚੁੱਪ ਕਰ ਜਾਂਦੀਆਂ ਨੇ, ਮੈਥੋਂ ਤਾਂ ਨਹੀਂ ਰਿਹਾ ਜਾਂਦਾ। ਮੈਨੂੰ ਜੇ ਕਹਿ ਦੇਣ ਤੂੰ ਇੰਨਾ ਖਾਂਦੀ ਹੈ, ਮੈਂ ਤਾਂ ਕਹਿੰਦੀ ਹਾਂ, ਜੇ ਖਾਊਂਗੀ ਤਾਂ ਕੰਮ ਕਰੂੰਗੀ, ਮੈਂ ਤਾਂ ਐਂ ਖਾਊਂ, ਮੇਰਾ ਘਰ ਹੈ। ਹੈਂ?
ਉਹ ਸਹੀ ਗੱਲ ਹੈ, ਖਾਣਾ ਪੀਣਾ
ਹਾਂ, ਤੇ ਕਿਉਂ ਜਦੋਂ ਕੰਮ ਜਿੱਥੇ ਆਪਾਂ ਕੰਮ ਕਰਾਂਗੇ ਤੇ ਉੱਥੇ ਹੀ ਆਪਾਂ ਖਾਵਾਂ ਪੀਵਾਂਗੇ। ਹੂੰ।
ਸਹੀ ਗੱਲ ਹੈ ਬਾਈ। ਆਹ ਸੂਟਾਂ ਜਾਂ ਜਿਹੜਾ ਬਗਾਨੇ ਘਰ ਤੋਂ ਬੰਦਾ ਕੋਈ ਆਸ ਰੱਖਦਾ ਤੇ ਉਹ ਬਹੁਤ ਹੀ ਚੰਗੀ ਗੱਲ ਨਹੀਂ।
ਮੇਰੀ ਗੱਲ ਸੁਣੀ, ਕਈ ਤਾਂ ਹੁਣ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਹਨਾ, ਵੀ ਉਹਨਾਂ ਦਾ ਪੇਕਾ ਪਰਿਵਾਰ ਹੀ ਇਹੋ ਜਿਹਾ ਹੁੰਦਾ ਹੈਗਾ ਵੀ ਉਹਨਾਂ ਦੇ ਸ਼ੌਂਕ ਪੂਰੇ ਨਹੀਂ ਕਰਦਾ, ਤੇ ਉਹ ਆਸਾਂ ਉਹਨਾਂ ਦੀਆਂ ਪਤਾ ਕੀ ਹੁੰਦੀਆਂ ਨੇ ਵੀ ਆਪਾਂ ਜਦੋਂ ਆਪਣਾ ਵਿਆਹ ਹੋ ਗਿਆ, ਆਪਾਂ ਉਦੋਂ ਆਜ਼ਾਦ ਹੋ ਕੇ ਆਹ ਕੰਮ ਕਰਾਂਗੇ, ਉਦੋਂ ਆਹ ਸ਼ੌਂਕ ਪੂਰਾ ਕਰਾਂਗੇ। ਤਾਂ ਉਹਨਾਂ ਨੂੰ ਆਪਦੇ ਹਮ ਸਫਰ ਤੇ ਕਿੰਨੀ ਉਮੀਦ ਹੁੰਦੀ ਹੈ, ਤੇ ਜਦੋਂ ਉਹ ਵੀ ਫਿਰ ਗਾਹਾਂ ਏ ਨਾ ਕਰੇ ਸ਼ੌਂਕ ਪੂਰੇ, ਤਾਂ ਉਹ ਕਰ ਕੁਛ ਨਹੀਂ ਸਕਦੀ, ਪਰ ਉਹ ਬੁੱਝ ਜਾਂਦੀ ਹੈ।
ਬਹੁਤ ਜ਼ਿਆਦਾ ਹੁੰਦੀ ਆ। ਹਾਂ, ਫਿਰ ਫਿਰ ਲੱਗ ਨਹੀਂ ਜਾਂਦੀਆਂ, ਨਹੀਂ ਭੈਣੇ ਤੂੰ ਤਾਂ ਲਿੱਸੀ ਜੀ ਹੋ ਗਈ, ਕਿ ਕੰਮ ਵਾਲਾ ਉੱਥੇ ਤੈਨੂੰ, ਉਹ ਜਿਵੇਂ ਬੁੜੀਆਂ ਕਰਦੀਆਂ ਹੁੰਦੀਆਂ ਹਨਾ।
ਹੈਂ, ਉਹ ਆਪਦੇ ਦਿਲ ਤੇ ਪੱਥਰ ਰੱਖ ਲੈਂਦੀ ਹੈ।
ਕੋਈ ਬਾਈ ਜੀ ਇਹ ਨਹੀਂ ਹੁੰਦਾ, ਵੇਖੋ ਸੈਟਿਸਫਾਈ ਹੈ। ਬਾਕੀ ਸਿਰੇ ਜਿਹੜਾ ਪਹਿਲਾ ਦੌਰ ਸੀਗਾ ਵੀ ਜਦੋਂ ਵੀ ਆਪਣੇ ਬਜ਼ੁਰਗਾਂ ਦੇ ਵਿਆਹ ਹੋਏ, ਉਹਨਾਂ ਨੇ ਦਾਦੇ ਪੜਦਾਦਿਆਂ ਦੇ ਲਾ ਲਓ ਵੀ ਦੇਖਾ ਦਿਖਾਈ ਨਹੀਂ ਕਰੀ ਹੁੰਦੀ ਸੀਗੀ। ਅਤੇ ਹੁਣ ਤਾਂ ਬਾਈ ਜੀ ਸਾਰਾ ਕੁਝ ਦੇ ਦਿਖਾਈ ਕਰਕੇ ਜਦੋਂ ਫੇਰ ਵੀ ਅਗਲਾ ਕਹਿੰਦਾ ਵੀ ਯਾਰ ਮੈਨੂੰ ਪਸੰਦ ਨਹੀਂ, ਤਾਂ ਬਹੁਤ ਮਾੜੀ ਗੱਲ ਹੈ। ਕਿਸੇ ਨੂੰ ਕਹਿਣਾ, ਜੇ ਕੋਈ ਆਪਾਂ ਨੂੰ ਕਹੇ ਵੀ ਤੂੰ ਪਸੰਦ ਨਹੀਂ, ਠੀਕ ਹੈ ਨਾ, ਪਹਿਲਾਂ ਆਪਦੇ ਕੰਨੀ ਆਪਦੀ ਮੰਜੀ ਥੱਲੇ ਸੋਟਾ ਫੇਰ ਕੇ ਫੇਰ ਇਹ ਲਫ਼ਜ਼ ਬੋਲੋ। ਕਿਸੇ ਨੂੰ ਕਹਿਣਾ ਵੀ ਤੂੰ ਮੇਰੇ ਪਸੰਦ ਨਹੀਂ, ਠੀਕ ਹੈ, ਬਹੁਤ ਮਾੜੀ ਗੱਲ ਹੈ। ਐਦੂ ਤਾਂ ਦੇਖਣ ਨਾ ਜਾਓ, ਠੀਕ ਹੈ। ਕਿਉਂ ਹੁਣ ਪਹਿਲਾਂ ਫੋਟੋਆਂ ਦੇਖ ਲੈਂਦੇ ਹੋ, ਪਹਿਲਾਂ ਹੀ ਸਾਰਾ ਕੁਝ ਹੁੰਦਾ ਹੈਗਾ, ਗੱਲਾਂ ਵੀ ਫੋਨਾਂ 'ਤੇ ਕਰ ਲੈਂਦੇ ਹੋ ਮੈਰਿਜ ਤੱਕ ਹੈ ਨਾ, ਫਿਰ ਉਹਨਾਂ ਨੂੰ ਛੱਡਣ ਦੇ ਮਾਹੌਲ ਆ ਜਾਂਦੇ ਆ। ਹੁਣ ਤਾਂ ਅੱਗੇ ਤਾਂ ਐਂ ਹੁੰਦਾ ਬਾਈ ਜੀ ਵੀ ਮੁੰਡਾ ਜਾਂ ਕੁੜੀ ਹੋ ਗਈ ਵੀ ਪੈਰ ਲੱਗ ਗਏ ਕੁੜੀ ਦੇ, ਅਤੇ ਬਾਈ ਜੀ ਹੁਣ ਤਾਂ ਮੁੰਡੇ ਵਾਲੀਆਂ ਵੀ ਛੱਡ ਛੱਡ ਜਾਈ ਜਾਂਦੀਆਂ। ਕੋਈ ਪਤਾ ਹੀ ਨਹੀਂ ਲੱਗ ਰਿਹਾ ਦੁਨੀਆਂਦਾਰੀ ਦਾ ਹੈ ਨਾ ਵੀ ਕਿੱਧਰ ਨੂੰ ਲੋਕ ਜਾ ਰਹੇ ਨੇ। ਅਤੇ ਬਾਕੀ ਸਿਰੇ ਬਾਈ ਜੀ ਤੁਸੀਂ ਕਮੈਂਟ ਕਰਕੇ ਦੱਸਣਾ, ਅਤੇ ਜਿਹੜੀ ਮੈਂ ਤੁਹਾਨੂੰ ਆਪਦੀ ਗੱਲ ਰੱਖਣੀ ਸੀ ਉਹਨਾਂ ਤੋਂ ਪੁੱਛੀ, ਅਤੇ ਹੋਰ ਕੀ ਗੱਲ ਕਹਿਣਾ ਉਹ ਦੱਸ ਦਿਓ ਤੁਸੀਂ ਵੀ ਆਪਾਂ ਕਿਤੇ ਇਹਨਾਂ ਨੂੰ ਦੁੱਖ ਨਹੀਂ ਦਿੱਤਾ ਜ਼ਿੰਦਗੀ 'ਚ ਬਾਈ ਜੀ, ਠੀਕ ਹੈ। ਜ਼ਿੰਦਗੀ 'ਚ ਜਿਹੜਾ ਵੀ ਤੁਹਾਨੂੰ ਦਿਲੋਂ ਪਿਆਰ ਕਰਦਾ ਉਹ ਲੜੂਗਾ ਤੁਹਾਡੇ ਨਾਲ, ਤੁਹਾਡਾ ਫਿਕਰ ਕਰੂਗਾ, ਸਾਰਾ ਕੁਝ ਕਰਦਾ ਹੈ, ਠੀਕ ਹੈ ਨਾ। ਲੋਕਾਂ ਦਾ ਕੰਮ ਹੁੰਦਾ ਬੋਲਣਾ, ਬਹੁਤ ਕੁਝ ਕਹਿੰਦੇ ਆ ਲੋਕ ਵੀ ਤੂੰ ਆਏ ਐ ਬਹੁ ਐ ਹੈ ਨਾ ਬਈ, ਆਪਣੇ 'ਚ ਕੱਢਦੇ ਆ ਗੱਲਾਂ ਹੈ ਨਾ। ਕੋਈ ਆਪਾਂ ਨੂੰ ਟੈਨਸ਼ਨ ਨਹੀਂ ਇਹ ਚੀਜ਼ਾਂ ਦੀ, ਠੀਕ ਹੈ ਨਾ। ਤੁਸੀਂ ਆਪਦੇ ਦੋਨੇ ਜੀ ਘਰੇ ਸੰਤੁਸ਼ਟ ਹੋ, ਖੁਸ਼ੀ ਖੁਸ਼ੀ ਰਹਿ ਰਹੇ ਹੋ, ਕੋਈ ਗੱਲ ਨਹੀਂ। ਲੋਕ ਤਾਂ ਭੁੱਖੇ ਮਰਦੇ ਦੇ ਵੀ ਨਹੀਂ ਰਾਜੀ।
ਸਾਨੂੰ ਬਾਈ ਬਹੁਤ ਜ਼ਿਆਦੇ ਸਾਨੂੰ ਰਿਸ਼ਤੇਦਾਰ ਪਿੰਡ ਦੇ ਵੀ ਹੋਰ ਲਾ ਲਓ ਹਨਾ, ਬਹੁਤ ਕੁਛ ਹਨਾ ਕਹਿੰਦੇ ਨੇ, ਕਹੀ ਜਾਣ ਦਿਓ।
ਜੇ ਆਪਣੇ ਵਿੱਚ ਕੁਛ ਹੈ ਤਾਂ ਉਹ ਬੋਲ ਰਹੇ ਨੇ, ਬੋਲੀ ਜਾਂਦੇ, ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ।
ਲੋਕਾਂ ਦਾ ਕੰਮ ਹੁੰਦਾ ਬੋਲਣਾ ਬਾਈ ਜੀ, ਠੀਕ ਹੈ। ਚੰਗੇ ਨੂੰ ਵੀ ਬੋਲਣਾ ਉਹਨਾਂ ਨੇ, ਮਾੜੇ ਨੂੰ ਵੀ ਬੋਲਣਾ, ਜਿਵੇਂ ਮਰਜ਼ੀ ਕਰ ਲਓ ਉਵੇਂ ਉਹਨਾਂ ਨੇ ਬੋਲਣਾ ਹੀ ਬੋਲਣਾ, ਠੀਕ ਹੈ। ਤੁਸੀਂ ਉਹਨਾਂ ਦਾ ਮੂੰਹ ਨਹੀਂ ਫੜ ਸਕਦੇ, ਜਿੰਨੇ ਮੂੰਹ ਉਨੀ ਭਾਖਿਆ, ਠੀਕ ਹੈ। ਤੇ ਇਹੀ ਹੈ ਵੀ ਜੇ ਜਿਹੜਾ ਤੁਹਾਡਾ ਕੋਈ ਨਿਸ਼ਾਨਾ ਹੈ, ਠੀਕ ਹੈ, ਤੁਹਾਡਾ ਏਮ ਹੈ ਕੋਈ, ਤੁਸੀਂ ਉਹਦੇ 'ਤੇ ਦੋਨੇ ਜੀਓ ਹਮ ਸਫਰ ਹੈ ਜਿਹੜਾ ਆਪਣਾ ਨਾ, ਉਹ ਤੋਂ ਬਿਨਾਂ ਆਪਾਂ ਕੱਖ ਦੇ ਵੀ ਨਹੀਂ ਗੇ। ਜਿੰਨੀ ਉਹਨਾਂ ਨੇ ਆਪਣੀ, ਜਿੰਨੀ ਹੁਣ ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਦੇਖ ਰੇਖ ਮੇਰੀ ਕਰਨੀ ਹੈ, ਕੋਈ ਹੋਰ ਬੰਦਾ ਨਹੀਂ ਕਰਦਾ, ਠੀਕ ਹੈ। ਮਾਂ ਪਿਓ ਪਹਿਲੇ ਦਰਜੇ 'ਤੇ ਹੈ, ਮਾਂ ਪਿਓ ਪਹਿਲੇ ਦਰਜੇ 'ਤੇ ਰੱਖਦੇ ਹਾਂ ਆਪਾਂ, ਹੈ ਨਾ।
ਬੱਚੇ ਵੀ ਨਹੀਂ ਖੜਦੇ ਉੱਥੇ, ਨਹੀਂ ਬੱਚੇ ਵੀ ਨਹੀਂ ਖੜਦੇ।
ਕਈ ਵਾਰੀ ਮਾਂ ਪਿਓ 'ਚ ਵੀ ਕਸੂਰ ਹੁੰਦਾ, ਉੱਥੇ ਕੋਈ ਆਪਾਂ ਨੂੰ ਇਹ ਨਹੀਂ ਹੁੰਦਾ ਕੱਢਣਾ ਚਾਹੀਦਾ, ਠੀਕ ਹੈ। ਕਈ ਵਾਰੀ ਆਪਾਂ ਹੀ ਗਲਤ ਹੁੰਦੇ ਹਾਂ, ਠੀਕ ਹੈ ਨਾ। ਵੀ ਕੱਲ੍ਹ ਨੂੰ ਇਹ ਨਾ ਹੋਵੇ ਵੀ ਕੋਈ ਕਿਸੇ ਗੱਲ 'ਚ ਵੀ ਆਪਾਂ ਮਾਂ ਪਿਓ ਦੇ ਵਿੱਚ ਵੀ ਹਾਂ ਵੀ ਤੂੰ ਯਾਰ, ਅਸੀਂ ਹੁਣ ਫੋਨ 'ਤੇ ਹਾਂ, ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ, ਹੈ ਨਾ। ਅਤੇ ਸਾਡੀ ਚਲੋ ਪਿਓ ਤਾਂ ਮੇਰਾ ਹੈ ਨਹੀਂ, ਚਲਾ ਗਿਆ ਇਸ ਦੁਨੀਆ ਤੋਂ, ਮੇਰੀ ਮਾਂ ਹੈ, ਮੇਰਾ ਮਾਂ ਹੀ ਪਿਓ ਹੈ, ਸਾਰਾ ਕੁਝ ਹੈ। ਪਰ ਜੇ ਉਹਦੇ ਵਿੱਚ ਵੀ ਕੋਈ ਮਤਲਬ ਹੈ ਨਾ ਅਸੀਂ ਦੁੱਖ ਦੇਈ ਚੱਲ ਗਏ, ਪਿੰਡ ਵਾਲੇ ਆਖਣਗੇ ਉਹ ਤਾਂ ਸਾਲੇ ਗੱਲਾਂ ਮਾਰਦੇ ਆ ਯਾਰ, ਅਤੇ ਕਰਦੇ ਕੀ ਹੈ ਜੀ। ਮੇਰੀ ਗੱਲ ਹੈ, ਕਮੈਂਟ ਦੇਣਾ, ਸ਼ੇਅਰ ਕਰਨਾ ਅਤੇ ਲਾਇਕ ਕਰਨਾ ਬਾਈ ਜੀ।